ਬਾਰੇ ਸੋਨਹਰ ਸੋਨਹਰ ਜਿੱਦ ਤੋਂ ਬੰਦ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਰਹੇ ਹੈਗੇ ਆ ਇਸ ਗੱਲ ਦੀ ਮੈਂ ਸਾਰੇ ਵਰਕਰਾਂ ਤੇ ਦਿੱਕਸੀ ਨੂੰ ਵਧਾਈ ਵੀ ਦੇਣਾ ਦੇਖੋ ਉਦਯੋਗ ਦੀ ਕਲਾ ਕਾਂਗਰਸ ਵਾਲੇ ਲੀਡਰ ਦਾ ਪਿਆਰ ਉਹ ਕਹਿੰਦਾ ਅਮਰੀਕਨ ਦੇ ਟਕਰਾ ਹੋਣਾ ਜ਼ਰੂਰੀ ਆ ਕਿਸੇ ਭਾਜਪਾ ਦੇ ਲੀਡਰ ਨੂੰ ਕਹਿੰਦਾ ਜੀ ਕਾਲੀ ਦਲ ਟਕਰਾ ਹੋਣਾ ਜ਼ਰੂਰੀ ਆ ਆਮ ਆਦੀ ਪਾਰਟੀ ਦੇ ਲੀਡਰਸ਼ਿਪ ਨੂੰ ਕਹਿੰਦੇ ਜੀ ਅਕਾਲੀ ਦਲ ਪੰਜਾਬ ਲਈ ਬਹੁਤ ਜ਼ਰੂਰੀ ਆ ਇਹ ਸਾਡੇ ਵਿੱਚੋਂ ਗਏ ਕਹਿੰਦੇ ਤਾਂ ਸੁਧਾਰ ਰਹੇ ਨੇ ਪਰ ਅਸਲ 'ਚ ਹੈ ਗਿਰਦਾਰ ਲੈਣ ਤੇ बीजेपी ਅੱਜ ਦੇਸ਼ ਦੇ ਅੰਦਰ ਰਾਜ ਕਰਦੀ ਹੈ ਸਭ ਤੋਂ ਵੱਡੀ ਪਾਰਟੀ ਹੈ ਸੋ बीजेपी ਨੂੰ ਚਾਹੀਦਾ ਕਿ ਪੰਜਾਬ ਦੇ ਜਿੰਨੇ ਮਸਲੇ ਆ ਕਿਸਾਨੀ ਦੇ ਮਸਲੇ ਆ ਵਪਾਰੀਆਂ ਦੇ ਮਸਲੇ ਆ ਇਨਫਰਾਸਟ੍ਰਕਚਰ ਦੀ ਗੱਲ ਆ ਪੰਜਾਬ ਕੰਗਾਲ ਹੁੰਦਾ ਜਲ ਰਿਹਾ ਤੁਸੀਂ ਦੇਖੋ ਵੀ ਇਹ ਸਰਕਾਰ ਨੇ 1.5 ਲੱਖ ਰੁਪਏ ਦਾ ਕਰਜ਼ਾ ਦੇ ਦਿੱਤਾ ਸੋ ਪੰਜਾਬ ਦੇ ਮਸਲੇ ਹੱਲ ਕਰੇ ਪੰਜਾਬ ਦੇ ਨਾਲ ਖੜੇ ਤਾਂ ਹੀ ਸ਼੍ਰੋਮਣੀ ਅਕਾਲੀ ਦਲ ਸੋਚ ਸਕਦਾ ਜਦ ਤੱਕ ਉਹ ਪੰਜਾਬ ਦੇ ਹੱਕਾਂ ਦੇ ਖਿਲਾਫ ਜਾ ਰਹੇ ਹਨ ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਸੋਚ ਸਕਦਾ ਹੈ ਦੇਸ਼ ਚ ਸਭ ਤੋਂ ਵੱਡਾ ਲੁਟੇਰਾ ਜਿਹੜਾ ਕੇਜੀਵਾਲ ਦਿੱਲੀ ਵਾਲਿਆਂ ਨੂੰ ਸਮਝ ਆ ਗਈ ਤੁਸੀਂ ਦੇਖੋ ਵੀ ਆਪ ਵੀ ਐਮਐਲਏ ਦੀ ਸੀਟਾਂ ਪੰਜਾਬ ਨੂੰ ਕੰਗਾਲ ਕਰ ਦਿਆ ਨਾ ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 3400 ਕਰੋੜ ਰੁਪਇਆ ਕਰਜ਼ਾ ਜਿਹੜਾ ਇਸ ਹਾਲ ਚ ਦੇ ਆ ਜਾਂਦਾ ਔਰ ਮੈਂ ਪਾਰਟੀ ਦਾ ਕੈਸ਼ੀਅਰ ਵੀ ਆ ਤੁਸੀਂ ਦੇਖੋ ਵੀ 25 ਲੱਖ ਦਾ ਸਾਡਾ ਟਾਰਗੇਟ ਤਾਂ 40 ਲੱਖ ਦੀ ਭਰਤੀ 'ਚ ਜਿਹੜੇ ਪਾਠੀਆਂ ਪਿੰਡਾਂ ਵਿੱਚ ਸ਼ਹਿਰਾਂ ਵਿੱਚ ਜਾ ਚੁੱਕੀਆਂ ਔਰ ਹੋਰ ਬਹੁਤ ਡਿਮਾਂਡ ਹੈ। ਉਮੀਦ ਤੋਂ ਵੱਧ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਰਹੇ ਹੈਗੇ ਆ। ਇਸ ਗੱਲ ਦੀ ਮੈਂ ਸਾਰੇ ਵਰਕਰਾਂ ਅਤੇ ਲੀਡਰ ਸਿੱਖ ਨੂੰ ਵਧਾਈ ਦਿੰਦਾ। ਕਿਉਂਕਿ ਪੰਜਾਬ ਦੀ ਸ਼ਲਮਾ ਜੀ ਕੀ ਭਾਜਪਾ ਨਾਲ ਸਮਰਥਨ ਹੈ? ਮਾਤਾ ਉਸ ਅਕਾਲੀ ਦਲ ਨੂੰ ਦੇਖੋ ਜੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ ਪੰਜਾਬ ਦੀਆਂ ਮੰਗਾਂ ਵਾਸਤੇ ਪੰਜਾਬ ਸਟੇਟ ਵਾਸਤੇ ਸਦਾ ਲੜਦੀ। ਕਾਂਗਰਸ ਨਾਲ ਤਾਂ ਸ਼੍ਰੋਮਣੀ ਅਕਾਲੀ ਦਲ ਜਾਣ ਤੱਕ ਇਹ ਸੋਚੀ ਨਹੀਂ ਕਿ ਸਕਦਾ। ਤੇ ਬੀਜੇਪੀ ਅੱਜ ਦੇਸ਼ ਦੇ ਅੰਦਰ ਰਾਜ ਕਰਦੀ ਹੈ ਸਭ ਤੋਂ ਵੱਡੀ ਪਾਰਟੀ ਆ। ਸੋ ਬੀਜੇਪੀ ਨੂੰ ਚਾਹੀਦਾ ਕਿ ਪੰਜਾਬ ਦੇ ਜਿੰਨੇ ਮਸਲੇ ਆ ਕਿਸਾਨੀ ਦੇ ਮਸਲੇ ਆ, ਵਪਾਰੀਆਂ ਦੇ ਮਸਲੇ ਆ, ਇਨਫਰਾਸਟ੍ਰਕਚਰ ਦੀ ਗੱਲ ਆ ਪੰਜਾਬ ਕੰਗਾਲ ਹੁੰਦਾ ਜਾ ਰਿਹਾ ਤੁਸੀਂ ਦੇਖੋ ਵੀ ਇਹ ਸਰਕਾਰ ਨੇ 1.5 ਲੱਖ ਕਰੋੜ ਦਾ ਕਰਜ਼ਾ ਲੈ ਲਿਆ। ਸੋ ਪੰਜਾਬ ਦੇ ਮਸਲੇ ਹੱਲ ਕਰੇ ਪੰਜਾਬ ਦੇ ਨਾਲ ਖੜੇ ਤਾਂ ਹੀ ਸ਼੍ਰੋਮਣੀ ਅਕਾਲੀ ਦਲ ਸੋਚ ਸਕਦਾ ਜਦ ਤੱਕ ਉਹ ਪੰਜਾਬ ਦੇ ਹੱਕਾਂ ਦੇ ਖਿਲਾਫ ਜਾ ਰਹੇ ਆ। ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਸੋਚ ਸਕਦਾ ਹੈ? ਜੋ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਨਾਲ ਸਹਿਯੋਗ ਕੀਤਾ ਹਿੰਦੂ ਸਿੱਖ ਭਾਈਚਾਰੇ ਦਾ ਸਾਥ ਮਜ਼ਬੂਤ ਕਰਨ ਵਾਸਤੇ ਕੀਤਾ ਸੀਗਾ ਉਹ ਸਮੇਂ ਦੀ ਲੋੜ ਵੀ ਆ ਪਰ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਪੰਜਾਬ ਦੇ ਹਿੱਤਾਂ ਦੇ ਖਿਲਾਫ ਜਾ ਕੇ ਸਮਝੌਤਾ ਲਿਆ ਸੀ ਜਿਹੜਾ ਸਾਰੇ ਪਾਰਟੀ ਯਮਾਦੇ ਪਾਰਟੀ ਨੇ ਬਣਾ ਕੇ ਕੇਂਦੇ ਵੱਲ ਨੇ ਸਾਰੇ ਐਮਐਲਏ ਕੀ ਕਚਾੜਾ ਕਰ ਰਹੇ ਹਾਂ ਜੀ ਦੇਸ਼ ਚ ਸਭ ਤੋਂ ਵੱਡਾ ਲੁਟੇਰਾ ਜਿਹੜਾ ਕੇਜੀਵਾਲ ਦਿੱਲੀ ਵਾਲਿਆਂ ਨੂੰ ਸਮਝ ਆ ਗਈ ਤੁਸੀਂ ਦੇਖੋ ਵੀ ਆਪ ਵੀ ਐਮਐਲਏ ਵੀ ਸੀ ਤਾਂ ਪੰਜਾਬ ਨੂੰ ਕੰਗਾਲ ਕਰ ਦਿਆ ਨਾ ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 3400 ਕਰੋੜ ਰੁਪਇਆ ਕਰਜ਼ਾ ਜਿਹੜਾ ਇੱਕ ਸਾਲ ਚ ਦੇ ਆ ਜਾਂਦਾ ਫਿਰ ਕਾਂਗਰਸ ਦੀ ਸਰਕਾਰ ਆਈ 7000 ਕਰੋੜ ਰੁਪਏ ਇਹ ਹਰ ਸਾਲ 33000 ਕਰੋੜ ਰੁਪਏ ਕਰਜ਼ਾ ਜਿਹੜਾ ਇਹ ਪੰਜਾਬ ਦੇ ਸਿਰ ਦੇ ਉੱਤੇ ਚੜਾ ਰਹੇ ਆ ਮਤਲਬ 1.5 ਲੱਖ ਕਰੋੜ ਰੁਪਏ ਔਰ ਸ਼੍ਰੋਮਣੀ ਅਕਾਲੀ ਜਲਦੀ ਸਰਕਾਰ ਸਮੇਂ ਜਿੰਨਾ ਇਨਫਰਾਸਟ੍ਰਕਚਰ ਪੰਜਾਬ ਦੇ ਵਿੱਚ ਬਣਿਆ ਤੇ ਸੜਕਾਂ ਬਣੀਆਂ ਏਅਰਪੋਰਟ ਬਣੇ ਬਿਜਲੀ ਪੈਦਾ ਹੋਈ ਪਾਣੀ ਪੈਦਾ ਹੋਈ ਕਰੀ 4 ਲੱਖ ਬੱਚਿਆਂ ਨੂੰ ਤਾਂ ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਦਿੱਤੀ ਜਾਂਦੀ ਸੀ ਜਿਹੜੀ ਬੰਦ ਹੋ ਗਈ ਫੇ ਗਰੀਬਾਂ ਦੇ ਘਰ ਬਣਾਏ ਲੈਟਰੀਆਂ ਬਣਾਈਆਂ ਸਾਗਨ ਸਕੀਮ ਪੈਨਸ਼ਨ ਸਕੀਮ ਆਟਾ ਦਾਲ ਸਕੀਮ ਸਾਰੀਆਂ ਕਿਹ ਸਕੀਮਾਂ ਨਿਰਵਿਘਨ ਚਲਦੀਆਂ ਸੀ ਔਰ ਕਰਜਾ ਵੀ ਘਟ ਲਿਆ ਇਹਨਾਂ ਨੇ ਕਰਜ਼ਈ ਕਰਵਾ ਦਿਆ ਤੇ ਲੁੱਟ ਕੇ ਕਦੇ ਦਿੱਲੀ ਚ ਕਦੇ ਹਰਿਆਣਾ ਚ ਕਦੇ ਗੁਜਰਾਤ ਚ ਪੰਜਾਬ ਦਾ ਪੈਸਾ ਉੱਤੇ ਬੰਦਲੇ ਆ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਇਕਨੋਮਿਕਲੀ ਪਿੱਛੇ ਰਹਿ ਗਿਆ ਬੇਰੁਜ਼ਗਾਰੀ ਵਧਦੀ ਗਈ ਰਸਿਆਂ ਦਾ ਪੰਜਾਬ 3 4 ਕਰਤਾਰ ਕੰਮਾਂ ਸ਼ਰਮਣੀ ਕਾਲੀਗਰ ਤੋਂ ਤੱਕ ਕਾਜੂ ਵਿੱਚ ਲੱਤ ਕਾ ਲੈਣੇ ਦੇਖੋ ਜੀ ਸਭ ਤੋਂ ਪਹਿਲਾ ਪੜਾ ਜਿਹੜਾ ਸ਼ਰਮਣੀ ਅਕਾਲੀਗਰ ਦਾ ਸ਼ੁਰੂ ਹੋ ਜਾਵੇ ਸਭ ਤੋਂ ਪਹਿਲਾ ਸਰਕਲ ਦੇ ਡੈਲੀਗੇਟ ਜ਼ਿਲ੍ਹੇ ਦੇ ਡੈਲੀਗੇਟ ਸਟੇਟ ਦੇ ਡੈਲੀਗੇਟ ਇਸ ਭਰਤੀ ਤੋਂ ਜਿਹੜੇ ਚੁਣੇ ਜਾਣਗੇ ਉਸ ਤੋਂ ਬਾਅਦ ਸਟੇਟ ਦਾ ਪ੍ਰੈਜ਼ੀਡੈਂਟ ਬੰਨਾ ਹੈਗਾ ਸਟੇਟ ਦਾ ਪ੍ਰੈਜ਼ੀਡੈਂਟ ਬੰਨਾ ਜ਼ਿਲ੍ਹਿਆਂ ਦੇ ਪ੍ਰਧਾਨ ਕਰਨੇ ਆ ਸਰਕਲਾਂ ਦੇ ਪ੍ਰਧਾਨ ਸੋ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਕਰ ਰਿਹਾ ਹੈਗਾ ਸੋ ਮੇਰੀ 7ਵੀਂ ਟ੍ਰੀ ਕਮੇਟੀ ਨੂੰ ਵੀ ਬੇਨਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਸੰਵਿਧਾਨ ਦੇ ਹਿਸਾਬ ਨਾਲ ਸੱਤ ਤਕਸਾਲੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੁਲੜ ਸਾਹਿਬ ਔਰ ਵਰਕਿੰਗ ਕਮੇਟੀ ਨੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਕੇਂਦੀ ਉਹ ਵੀ ਆਪਣੀ ਜੇਬਾਂ ਨਾਲ ਹਜ਼ਾਰ ਰੁਪਏ ਦੀ ਨਿਬਾਲ ਤੇ ਜਿਹੜੇ ਚੈਲੰਜ ਕਰਦੇ ਨੇ ਵੀ ਪ੍ਰਧਾਨ ਇਸ ਤਰ੍ਹਾਂ ਦਾ ਨਹੀਂ ਉਹਨਾਂ ਚੀਜ਼ ਦਾ ਉਸ ਤਰ੍ਹਾਂ ਦਾ ਨਹੀਂ ਉਹਨਾਂ ਚੀਜ਼ ਦਾ ਕਰਨ ਮਰਜ਼ੀ ਆਣ ਮੁਖਤਾਰਾ ਚ ਲੜ ਨਚੋਣ ਜਿਹੜਾ ਮਰਜ਼ੀ ਪ੍ਰਧਾਨ ਬਣਦੇ ਹੁਣ ਤਾਂ ਵੋਟਾਂ ਨਾਲ ਪ੍ਰਧਾਨ ਬਣਨਾ ਕੋੰਟੀਡੇਟ ਤਾਂ ਹੋਣਾ ਹੀ ਜੋ ਬਾਅਦ ਵਿੱਚ ਗੱਲਾਂ ਕਰਨ ਨਾਲ ਹੁਣ ਮਿਹਨਤ ਕਰ ਬਾਰੇ ਸੋਹਣ ਹਰ ਸਨਾਕਾ ਦੇਖੋ ਕੁਦਰਤ ਦੀ ਕਲਾ ਕਾਂਗਰਸ ਵਾਲੇ ਲੀਡਰ ਦਾ ਪਿਆਰ ਉਹ ਕਹਿੰਦਾ ਜੀ ਪੰਜਾਬ ਦੀ ਕਾਲੀ ਦਲ ਤਕੜਾ ਹੋਣਾ ਜ਼ਰੂਰੀ ਹੈ ਕਿਸੇ ਭਾਜਪਾ ਦੇ ਲੀਡਰ ਨੂੰ ਛੇੜਨ ਉਹ ਕਹਿੰਦਾ ਜੀ ਕਾਲੀ ਦਲ ਤਕੜਾ ਹੋਣਾ ਜ਼ਰੂਰੀ ਹੈ ਆਮ ਆਦੀ ਪਾਰਟੀ ਦੇ ਲੀਡਰ ਨੂੰ ਛੇੜ ਲੋ ਕਹਿੰਦੇ ਜੀ ਅਕਾਲੀ ਦਲ ਪੰਜਾਬ ਲਈ ਬਹੁਤ ਜ਼ਰੂਰੀ ਹੈ ਇਹ ਸਾਡੇ ਵਿੱਚੋਂ ਗਏ ਕਹਿੰਦੇ ਤਾਂ ਸੁਧਾਰ ਨਹਿਰ ਨੇ ਬੜਾ ਅਸਲ 'ਚ ਹੈ ਗੁਰਦਾਰ ਲਹਿਰ ਕੀ ਕਹਿੰਦੇ ਨੇ ਕਹਿੰਦੇ ਜੀ ਅਕਾਲੀ ਦਲ ਤਕੜਾ ਕਰਨੀ ਸੀ ਗੁਰਦਾਰ ਲਹਿਰ ਬਣਾਈ ਆ ਪਾਰਟੀ ਦੇ ਵਿੱਚ ਗੁਰਦਾਰੀ ਕਰਕੇ ਵੀ ਕਦੇ ਪਾਰਟੀ ਨੂੰ ਤਕੜਾ ਕਰਾਇਆ ਜਾਂਦਾ ਇਹ ਉੱਤੋਂ ਉੱਤੋਂ ਬਹਿ ਦਿੰਦੇ ਨੇ ਕਾਰਨ ਬਹੁਤ ਵੱਡੇ ਤਰੀਕੇ ਨਾਲ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਹੈ ਅਕਾਲੀ ਦਲ ਬਹਾਨਾ ਹੈ ਪੰਜਾਬ ਨਸਨਾ ਹੈ ਅਕਾਲੀ ਦਲ ਬਹਾਨਾ ਹੈ ਸਿੱਖ ਸੰਸਥਾਵਾਂ ਦਾ ਨਸਨਾ ਹੈ ਅਜਹ ਹਾਲਾਤ ਕੀ ਨੇ ਸਾਡੇ ਗ੍ਰੂਪਾਂਾਂ ਦੇ ਵਿੱਚ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਅੱਜ ਹਾਲਾਤ ਕੀ ਨੇ ਕਿ ਪੰਜਾਬ ਦੇ ਵਿੱਚ ਥਾਣਿਆਂ ਦੇ ਵਿੱਚ ਗ੍ਰੇਨੇਡ ਕਦੇ ਸੁਣਿਆ ਸੀ ਤੁਸੀਂ ਕਦੇ ਕਿ ਥਾਣਿਆਂ ਦੇ ਵਿੱਚ ਗੈਂਗਸਟਰ ਗ੍ਰੇਨੇਡ ਮਾਰਦਣ ਤੇ ਅੱਗੋਂ ਆਮ ਆਦਮੀ ਪਾਰਟੀ ਦੇ ਲੀਡਰ ਤੇ ਪ੍ਰਸ਼ਾਸਨ ਕੀ ਕਹਿੰਦਾ ਕਹਿੰਦੇ ਜੀ ਕੈਰ ਵੜ ਗਿਆ ਇੰਨੇ ਸ਼ਰਮ ਨੇ ਹੱਥ ਕੱਪ ਦਿੱਤੇ ਇਹਨਾਂ ਲੋਕਾਂ ਨੇ ਕਿ ਗੈਂਗਸਟਰ ਪੱਟਾ ਦਾ ਥਾਪੀਆਂ ਮਾਰ ਕੇ ਗੈਂਗਸਟਰ ਪੱਟਾ ਤੇ ਦਾਂਪੀਆਂ ਮਾਰ ਕੇ ਥਾਣੇ 'ਚ ਗ੍ਰਨੇਡ ਮਾਰ ਰਹੇ ਨੇ ਤੇ ਸਰਕਾਰ ਤੇ ਪੰਜਾਬ ਸਰਕਾਰ ਇਹ ਕਹਿ ਰਹੀ ਆ ਕਿ ਟਾਇਰ ਵੱਢ ਗਿਆ ਚੇਂਜ ਕਰਕੇ ਚੇਂਜ ਕਰਕੇ ਅਜਨੇ ਗੈਂਗਸਟਰ ਥਾਣਿਆਂ ਦੇ ਵਿੱਚ ਗ੍ਰਨੇਡ ਮਾਰਦੇ ਨੇ ਆ ਕੱਲ ਪਟਿਆਲੇ ਜ਼ਿਲ੍ਹੇ 'ਚ ਬੈਠੇ ਆਪਾਂ ਰਾਕਟ ਲਾਂਚਰ ਗ੍ਰਨੇਡ ਕਿੱਡਾ ਚਕੀਰਾ ਜਿਹੜਾ ਅਸਲੇ ਦਾ ਝੋਫੜਿਆ ਗਿਆ ਤੇ ਪੰਜਾਬ ਸਰਕਾਰ ਕੀ ਕਰ ਰਹੀ ਆ ਆ ਸਾਰੇ ਮੰਤਰੀ ਤੇ ਐਮਐਲਏ ਅੱਜ ਕੇਜਰੀਵਾਲ ਦੇ ਚਾਪਲਾਂ 'ਚ ਬੈਠੇ ਨੇ ਦਿੱਲੀ ਕਿਉਂ ਲਈ ਕਿਉਂ ਤੁਹਾਡਾ ਫੁੱਪੜ ਬਾਹਰ ਤੋਂ ਬੋੜਾ ਨਾਲ ਖਿੱਤ ਗਿਆ ਜਿਹੜਾ ਤੁਸੀਂ ਵਧਾਈ ਦੇ ਰਹੇ ਹੋ ਇਹ ਲੋਕ ਦਿੱਲੀ ਵਾਲਿਆਂ ਨੇ ਨਿਕਾਰ ਦਿੱਤੇ ਕਾਰਨ ਦਿੱਲੀ ਵਾਲੇ ਸਮਝ ਚੁੱਕੇ ਨੇ ਕਿ ਆਮ ਆਦਮੀ ਨਹੀਂ ਇਹ ਤਾਂ ਖਾਸ ਤੋਂ ਬੁੱਧ ਕੇ ਨੇ ਸਰਕਾਰ ਦਾ ਫਰਜ਼ ਮਰਦਾ ਜੀ ਪੰਜਾਬ ਦੀ ਕਾਨੂੰਨ ਵਿਵਸਥਾ ਦੇਖੇ ਪੰਜਾਬ ਦੀ ਡਿਵੈਲਪਮੈਂਟ ਦੇਖ ਕੇ ਪੰਜਾਬ ਦੀ ਤਰੱਕੀ ਦੇਖ ਕੇ ਪਰ ਇੱਥੇ ਕੰਮ ਉਲਟੋਇਆ ਪਿਆ ਇੱਥੇ ਸਾਰੇ ਕੇਜਰੀਆ ਨੂੰ ਖੁਸ਼ ਕਰਦੇ ਸਾਰੇ ਦਿੱਲੀ ਬਠੇ ਨੇ ਅੱਜ ਆ ਮੀਡੀਆ ਸਰਕਾਰ ਜੋ ਖੜੀ ਐ ਸਦਲੇ ਹਲਕੇ ਦੀ ਤੁਹਾਡੇ ਮਾਣ ਦੀ ਮਾਈ ਮੈਂ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਇੱਕ ਦੋ ਦਿਨ ਦੀ ਗੇਮ ਰਹਿ ਗਿਆ ਵਸ ਇੱਕ ਦੋ ਦਿਨ ਦੀ ਖੇਡ ਹੈ ਜਾਂ ਤਾਂ ਦੋ ਦਿਨ ਵਿੱਚ ਭਗਵੰਤ ਮਾਨ ਨੂੰ ਬਦਲ ਦੇਣਗੇ ਜਾਂ ਫਿਰ ਜਿਹੜਾ ਮਾੜਾ ਮੋਟਾ ਸ਼ਰਨ ਕੋਈ 100% ਕਾਨੂੰਨ ਦੇ ਚ ਪੰਜਾਬ ਦਾ ਬਚ ਗਿਆ ਹੋਵੇ ਉਹਨੂੰ ਵੀ ਕੱਢ ਕੇ ਲੰਮਾ ਪਾਉਣਗੇ ਭਗਵੰਤਬਾਹ ਸਿਆ ਬੜੇ ਗਾਣੇ ਗਾਏ ਤਨੇ ਕਿ ਤੇਰੇ ਯਾਰ ਨੂੰ ਤਾਂ ਬੰਦ ਨੂੰ ਫਰਦੇ ਸੀ ਦਮ ਦਾ ਕਿੱਥੇ ਆ ਤੇ ਪਤੰਦਰ ਦਮਣਾ ਤਾਂ ਕੀ ਤਾਂ ਲੰਮਾ ਪਿਆ ਜਵੇਂ ਐ ਲੰਮਾ ਆ ਬੜੀਆਂ ਮਿਰਚਾਂ ਲੱਗਦੀਆਂ ਨੇ ਲੰਮਾ ਪੈਣ ਕਿਹੜੇ ਵਾਲਿਆਂ ਨੂੰ ਭਗਵੰਤਬਾ ਕੇਸ਼ਰੀਵਾਲ ਦਾ ਕਿ ਲੰਮਾ ਪਿਆ ਪੰਜਾਬ ਦੇ ਮੰਤਰੀ ਐਮਐਲਏ ਕੇਜਰੀ ਆਲਦੇ ਅੱਗੇ ਨੰਮੇ ਪਏ ਨੇ ਤੇ ਸਾਡੇ ਗਰਦਾਰ ਲਹਿਰ ਵਾਲੇ ਉਹ ਵੀ ਕੇਂਦਰ ਦੇ ਅੱਗੇ ਨੰਮੇ ਪਏ ਨੇ ਕਹਿੰਦੇ ਨੇ ਥੋੜੀ ਸਾਝ ਹੁੰਦੀ ਸੀ ਆਪਣੀ ਕਾਂਗਰਸ ਦੀ ਬੀਜੇਪੀ ਨਾਲ ਤੁਸੀਂ ਸਾਰੇ ਸਤਕਾਰਯੋਗ ਬੈਠੋ ਇੱਕਦਮ ਦੱਸਿਓ ਵੀ ਸਾਝ ਪਾਉਣ ਦੇ ਵਿੱਚ ਤੇ ਅੱਜ ਕੋਡੇ ਹੁੰਦੇ ਵਿੱਚ ਫਰਕ ਹੈ ਕਿ ਨਹੀਂ ਹੈ ਹੈਗਾ ਜੀ ਫਰਕ ਇੱਕ ਤਾਂ ਹੁੰਦੀ ਹੈ ਸਾਝ ਸਮਝੌਤਾ ਸਮਝੌਤੇ ਹੁੰਦਾ ਰਿਹਾ ਬੀਜੇਪੀ ਨਾਲ ਸਮਝੌਤੇ ਕੇਂਦਰੀ ਪਾਰਟੀ ਨਾਲ ਹੋ ਜਾਂਦੇ ਨੇ ਅੱਗੇ ਵੀ ਹੋ ਸਕਦੇ ਨੇ ਪਰ ਸਮਝੌਤੇ لمبے ਪੈਕੇਜਾਂ ਕੋਡੇ ਪੈਕੇ ਨਹੀਂ ਹੁੰਦੇ ਸਮਝੌਤੇ ਮੁੱਦਿਆਂ ਤੇ ਸ਼ਰਤਾਂ ਦੇ ਪੰਜਾਬ ਦੇ ਹੱਕਾਂ ਦੇ ਹੁੰਦੇ ਨੇ ਅੱਜ ਮੁੱਦੇ ਕੀ ਨੇ ਕਿਸਾਨ ਆਪਣੇ ਬਾੜੇ ਤੇ ਬੈਠੇ ਨੇ ਬੰਦੇ ਸਿੰਘ ਜੇੜਾ ਚ ਬੱਡੇ ਨੇ ਤੇ ਸੌਦਾ ਸਾਧ ਬੁਲਾਤ ਕਾਰੀ ਨੂੰ ਕੀ ਇਹਦੇ ਖੋਹ ਦੇ ਦਿੰਦੇ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਪੰਜਾਬ ਦੀ ਇਕਨੋਮਿਕ ਆ ਇਕਨੋਮਿਕ ਸਥਿਤੀ આજ ਤੱਕ ਸਿੱਧੀ ਬੰਦੋ ਪੱਤਰ ਬਣ ਗਈ ਆ ਪਰ ਇਹਨਾਂ ਲੋਕਾਂ ਨੂੰ ਪੰਜਾਬ ਦੇ ਨਾਲ ਪਿਆਰ ਨਹੀਂ ਇਹਨਾਂ ਲੋਕਾਂ ਨੂੰ ਆਪਣੀ ਚੌਧਰਦਾਰੀ ਤੇ ਆਉਂਦੇਦਾਰੀ ਨੂੰ ਪਿਆਰ ਆ ਇਸ ਲਈ ਇਹ ਦੂਜਿਆਂ ਦੇ ਚੱਕ ਦੇ ਵਿੱਚ ਆ ਕੇ ਆਪਣੇ ਲਾਲ ਚਰਸ ਪੈ ਕੇ ਕਾਲੀਦਰ ਨੂੰ ਕਮਜ਼ੋਰ ਕਰਨ ਦੀ ਤੋੜਨ ਦੀ ਇਹ ਲੋਕ ਭੂਮਿਕਾ ਨਿਭਾ ਰਹੇ ਨੇ ਜਿਹੜੇ ਲੀਡਰ ਖਾਸ ਕਰਕੇ ਚੰਦੂ ਮਾਜਰੇ ਵਰਗੇ ਬਿੱਬੇ ਜਗੀਰ ਕੌਰ ਵਰਗੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਰਿਹਾ ਏ ਉਹ ਪੰਥ ਤੇ ਪੰਜਾਬ ਦੇ ਨਹੀਂ ਕਦੇ ਹੋ ਸਕਦੇ ਉਹ ਕਦੇ ਪੰਜਾਬ ਦੇ ਨਹੀਂ ਹੋ ਸਕਦੇ ਜਿਹੜੇ ਗੁਰੂ ਦੇ ਵੀ ਬਣੇ ਜਿਹੜੇ ਗੁਰੂ ਦੇ ਅੱਗੇ ਖੜ ਕੇ ਝੂਠ ਬੋਲਦੇ ਇਸ ਲਈ ਮੇਰੀ ਬੇਨਤੀ ਆ ਕਿ ਤੱਕੜੇ ਹੋ ਕੇ ਕੰਨ ਨਦੀ ਭక్తి ਮੂਮ ਨੂੰ ਪਿੰਡ ਪਿੰਡ ਦੇ ਕੇ ਜਾਓ ਮੇਰੀ ਬੇਨਤੀ ਆ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਪੰਜਾਬ ਦੀ ਫਸਲ ਨੂੰ ਬਚਾਉਣਾ ਹੈ ਜੇ ਪੰਜਾਬ ਦੀ ਆਉਣ ਵਾਲੀ ਨਸਲ ਨੂੰ ਬਚਾਉਣਾ ਹੈ ਅਕਾਲੀ ਦਲ ਦਾ ਝੰਡਾ ਚੱਕ ਕੇ ਤਕੜੇ ਹੋ ਕੇ ਚੱਲੋ ਕਿਉਂਕਿ ਜੇ ਪੰਜਾਬ ਨੂੰ ਕੋਈ ਬਚਾ ਸਕਦਾ ਅਕਾਲੀ ਦਲ ਬਚਾ ਸਕਦਾ ਹੈ ਬਾਕੀ ਸਾਰੇ ਇਹ ਸੀਨੀਅਰ ਲੀਡਰ ਲੋਕ ਸਭਾ ਹਰਖਾ ਪਟਿਆਲਾ ਦੇ ਅਬਜ਼ਰਵਰ ਸ਼੍ਰੀ ਅੰਕੇਸ਼ ਸ਼ਰਮਾ ਜੀ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਦਾਰ ਸੰਜੀਤ ਸਿੰਘ ਚਿੰਝਰ ਜੀ ਹਲਕਾ ਸਤਰਣਾ ਤੋਂ ਇੰਚਾਰਜ ਬਾਬੂ ਕਬੀਰ ਦਾਸ ਜੀ ਸ਼ਹਿਰੀ ਪਟਿਆਲਾ ਦੇ ਪ੍ਰਧਾਨ ਸਮੇਤ ਰਾਠੀ ਜੀ ਤੇ ਸਾਡੀ ਜਿਲ੍ਹਾ ਪਟਿਆਲੇ ਦੀ ਸਾਰੀ ਸੀਨੀਅਰ ਲੀਡਰਸ਼ਿਪ ਤੇ ਹਰ ਕਸਬਾ ਨੇ ਦੇ ਜੁਝਾਰੂ ਕਾਮੀ ਵਰਕਰ ਤੇ ਨੌਜਵਾਨ ਵੀ ਸਭ ਨੂੰ ਖਤੇ ਅਰਚ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੌਲ ਨਹੀਂ ਬੰਨਣਾ ਇਸ ਤਰ੍ਹਾਂ ਗੱਜ ਕੇ ਵਿਰੋਧ ਕਰ ਸੋਬਾ ਸਲਾਮ ਅੱਜ ਤੂੰ ਬਾਦ ਇੱਥੇ ਦੋ ਮੇਨ ਬੁਲਾਰੇ ਸਾਡੇ ਸੀਨੀਅਰ ਲੀਡਰ ਉਹਨਾਂ ਨੇ ਬੋਲਣਾ ਹੈ ਤੇ ਸਾਰੇ ਤੁਸੀਂ ਧਿਆਨ ਦੇ ਕੇ ਉਹਨਾਂ ਦੀ ਗੱਲ ਸੁਣਨੀ ਹੈ ਕਿਉਂਕਿ ਅੱਜ ਇੱਥੇ ਆਪਣੇ ਇਕੱਠੇ ਹੋਣ ਦਾ ਮਤਲਬ ਜੇ ਅੰਬਕੁਰੀਆ ਚ ਸਾਰੂ ਸੋਝ ਇਥੋਂ ਲੈ ਕੇ ਜਾਣੀ ਹੈ ਤਾਂ ਲੀਡਰਸ਼ਿਪ ਦੇ ਜੋ ਸੁਝਾਅ ਨੇ ਜੋ ਉਹਨਾਂ ਦੇ ਵਿਚਾਰ ਨੇ ਉਹ ਸੁਣਨੇ ਬਹੁਤ ਜ਼ਰੂਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਆਰਗੇਨਾਈਜੇਸ਼ਨ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਸਾਡੇ ਪ੍ਰਧਾਨ ਸਰਦਾਰ ਸਿਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸਾਰੀ ਆਰਗੇਨਾਈਜੇਸ਼ਨ ਦਾ ਚਾਚਾ ਭੰਗ ਕਰਕੇ ਨਵੇਂ ਸਿਰੋਂ ਬਣਾਉਂਦਾ ਜੋ ਆਦੇਸ਼ ਹੈ ਅਕਾਲ ਤਖਤ ਸਾਹਿਬ ਦਾ ਉਸ ਅਨੁਸਾਰੀ ਲੀਡਰਸ਼ਿਪ ਨੇ ਸਿਰ ਮੱਥੇ ਪਰਵਾਣ ਕਰਕੇ ਪਰਤੀ ਮਹਿਮ ਚਲਾਈ ਹੈ ਇਹ ਮਹਿਮ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਸ ਤੋਂ ਡੈਲੀਗੇਟ ਚੁਣੇ ਜਾਣੇ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਨਾ ਹੈ ਸਭ ਲਈ ਮੈਦਾਨ ਖੁੱਲੇ ਕੱਲ ਨੂੰ ਕੋਈ ਇਹ ਨਹੀਂ ਕਹਿ ਸਕਦਾ ਕਿ ਸ਼ਰੋਮਨੀ ਅਕਾਲੀ ਦਰ ਦੀ ਲੀਡਰਸ਼ਿਪ ਨੇ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਸੀ ਮੰਨਿਆ ਅੱਜ ਸਾਰੇ ਲਈ ਮੈਦਾਨ ਖੁੱਲੇ ਭਰਤੀ ਕਰੋ ਜੀ ਸਤ ਕੇ ਮੈਦਾਨ ਦੇ ਵਿੱਚ ਆਓ ਜਿੰਨੂੰ ਪ੍ਰਧਾਨਗੀ ਦੀ ਚਾਹ ਹੈ ਪਿਛਲੇ ਬੂਹ ਵੜਨ ਦੀ ਜਾਂ ਧੋਖੇ ਨਾਲ ਵੜਨ ਦੀ ਕੋਸ਼ਿਸ਼ ਨਾ ਕਰੋ ਸਾਹਮਣੇ ਆ ਕੇ ਮੈਦਾਨ ਚ ਲੜੋ ਲੂਫੜਚਾਲਾ ਨਾ ਚਲੋ ਤੇ ਸਭ ਤੋਂ ਜੋ ਮੈਂ ਤੁਹਾਨੂੰ ਅੱਜ ਮੇਰੀ ਗੱਲ ਕਹਿਣਾ ਚਾਹੁੰਦਾ ਕਿ ਸਾਡੀ ਲੀਡਰਸ਼ਿਪ ਨੂੰ ਵੀ ਤੇ ਸਾਡੇ ਜਿੰਨੇ ਪੁਰਾਣੇ ਜੱਜੇਦਾਰ ਨੇ ਸਾਡੇ ਤੱਕ ਸਾਲੀ ਵਰਕਰ ਨੇ ਕਿ 2027 ਦੇ ਵਿੱਚ ਜੇ ਆਪਾਂ ਇਲੈਕਸ਼ਨ ਹਾਰੇ ਸੀ ਤਾਂ ਉਹਦਾ ਸਭ ਤੋਂ ਵੱਡਾ ਇੱਕ ਕਾਰਨ ਸੀ ਕਿ ਯੂਥ ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਹੋ ਗਿਆ ਸੀ ਮੇਰਾ ਵੀਰ ਸੁਖਵਿੰਦਰ ਬੈਠਾ ਉਹ ਮੈਨੂੰ ਮਿਲਿਆ ਉਹਨਾਂ ਨੇ ਮੀਟਿੰਗ ਕੀਤੀ ਕਹਿੰਦੇ ਭਾਈ ਜੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਵੱਧ ਕੋਈ ਵੀ ਪਾਰਟੀ ਪਸੰਦ ਨਹੀਂ ਇੱਕ ਨੌਜਵਾਨ ਹੋਣ ਦੇ ਨਾਤੇ ਸਾਨੂੰ ਸਭ ਤੋਂ ਵੱਡਾ ਦਰਦ ਇਹ ਹੁੰਦਾ ਸੀ ਕਿ ਵਰਕ ਅਸੀਂ ਕਰਦੇ ਆਂ ਪਰ ਜਦੋਂ ਕੋਈ ਕੰਮ ਲੈ ਕੇ ਜਾਂਦੇ ਆਂ ਤਾਂ ਨੀਦਰ ਸਾਨੂੰ ਕਹਿੰਦਾ ਫੁਲਾਣੇ ਬੰਦੇ ਨੂੰ ਲੈ ਕੇ ਆ ਤਾਂ ਤੇਰਾ ਕੰਮ ਕਰਾਂਗੇ ਪਰ ਨਹੀਂ ਇਹ ਸੋਚ ਨੂੰ ਬਦਲਣਾ ਪਊਗਾ ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹਨਾ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਖਾਸ ਕਰਕੇ ਨੌਜਵਾਨ ਵੀਰ ਮੇਰੇ ਸੁਣਿਓ ਉਹ ਇਸ ਸੋਚ ਦੇ ਨਾਲ ਸਹਿਮਤ ਨੇ ਉਹਨਾਂ ਲੁਧਿਆਣੇ ਬਹੁਤ ਵੱਡਾ ਯੂਥ ਦਾ ਕੱਟ ਕਰਕੇ ਕਹਿ ਸੀ ਕਿ ਮੈਂ ਯੂਥ ਨੂੰ ਪਾਰਟੀ ਦੇ ਵਿੱਚ ਵੱਡੀ ਹਿੱਸੇਦਾਰੀ ਦਿਨਾ ਚਾਹਨਾ 50% ਸੀਟਾਂ ਚਾਹੇ ਬਲਾਕ ਸੰਪਤੀ ਹੋਣ ਜਿਲ੍ਹਾ ਪ੍ਰੀਸ਼ਦ ਐਮ ਐਲ ਏ ਐਮ ਪੀ ਐਸ ਡੀ ਪੀ ਸੀ ਮੈਂ ਮੈ ਯੂਥ ਨੂੰ ਲੜਾਉਣਾ ਚਾਹਨਾ ਤੇ ਸਭ ਤੋਂ ਵੱਡਾ ਸਬੂਤ ਅੱਜ ਸਾਡੇ ਵਿੱਚ ਬੈਠਾ ਹੈ ਸਰਦਾਰ ਸਭਜੀਤ ਸਿੰਘ ਚੰਜਰ ਇੱਕ ਆਮ ਪਰਿਵਾਰ ਦਾ ਬੇਟਾ ਜਿਹਨੇ ਮਿਹਨਤ ਕਰਕੇ ਇੱਕ ਜਿਮੀਦਾਰ ਦੇ ਬੇਡੇ ਨੇ ਪਿੰਡ ਚੋਂ ਉੱਠ ਕੇ ਪੂਰੇ ਭਾਰਤ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਦੇ ਵਿੱਚ ਦਿਰ ਦੇ ਵਿੱਚ ਆਪਣੀ ਵੱਖਰੀ ਪਰਛਾਣ ਬਣਾਈ ਹੈ ਸੁਖਵੀਰ ਬਾਦਲ ਇਸ ਦਲ ਦੇ ਹਾਮੀ ਨੇ ਕਿ ਨੌਜਵਾਨ ਅੱਗੇ ਆਉਣਾ ਚਾਹੁੰਦਾ ਪਰ ਜਿਨ੍ਹਾਂ ਨੂੰ ਕੰਮੇ ਮਨਜ਼ੂਰ ਨਹੀਂ ਉਹ ਚਾਹੁੰਦੇ ਕਿ ਯੂਥ ਅੱਗੇ ਆਵੇ ਤਾਂ ਸਿਰਫ ਸਾਡੇ ਘਰ ਦਾ ਆਵੇ